ਪਹਿਲਗਾਮ ਵਿੱਚ ਬੇਦੋਸ਼ਾਂ ਨੂੰ ਮਾਰਨ ਵਾਲਿਓ ਏ, ਕੀ ਤੁਹਾਡੇ ਹੱਥ ਆਇਆ ਕਹਿਰ ਗੁਜ਼ਾਰਨ ਵਾਲਿਓ ਏ? ਕੀ ਤੁਹਾਡੇ ਹੱਥ ਆਇਆ ਕਹਿਰ ਗੁਜ਼ਾਰਨ ਵਾਲਿਓ ਏ? ਹੱਸਦੇ ਖੇਡਦਿਆਂ ਉੱਤੇ ਵੇਖੋ ਕੀ ਵਰਤਿਆ ਭਾਣਾ, ਕੀ ਪਤਾ ਸੀ ਜੈਲੀ ਉਹਨਾਂ ਵਾਪਸ ਘਰ ਨਹੀਂ ਜਾਣਾ। ਨਫ਼ਰਤ ਵਾਲੀਆਂ ਉੱਚੀਆਂ ਕੰਧਾਂ ਉਸਾਰਨ ਵਾਲਿਓ ਏ, ਪਹਿਲਗਾਮ ਵਿੱਚ ਬੇਦੋਸ਼ਾਂ ਨੂੰ ਮਾਰਨ ਵਾਲਿਓ ਏ, ਪਹਿਲਗਾਮ ਵਿੱਚ ਬੇਦੋਸ਼ਾਂ ਨੂੰ ਮਾਰਨ ਵਾਲਿਓ ਏ। ਜਿਨ੍ਹਾਂ ਜ਼ਾਲਮ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਪਰ ਜੇ ਕਿਸੇ ਮਜ਼ਹਬ ਦੇ ਪੰਜ ਸੱਤ ਬੰਦਿਆਂ ਕੋਈ ਵਾਰਦਾਤ ਕਰਦੇ ਆ ਤੇ ਉਸ ਮਜ਼ਹਬ ਦੇ ਲੱਖਾਂ ਲੋਕਾਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਹਿੰਦੁਸਤਾਨ ਤੇ ਪਾਕਿਸਤਾਨ ਜੰਗ ਦੀ ਤਿਆਰੀ ਕਰੀ ਬੈਠੇ ਆ। ਜੇ ਜੰਗ ਲੱਗਦੀ ਆ, ਦੋਨਾਂ ਦੇਸ਼ਾਂ ਦੀ ਜਨਤਾ ਦਾ ਨੁਕਸਾਨ ਹੋਊਗਾ। ਕੁਝ ਜਨਤਾ ਦੋਨਾਂ ਦੇਸ਼ਾਂ ਦੀ ਮਰ ਮੁੱਕ ਜਾਊਗੀ, ਕੁਝ ਉੱਜੜ ਜਾਊਗੀ। ਮੈਂ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਅਪੀਲ ਕਰਦਾ ਕਿ ਜੰਗਾਂ ਯੁੱਧਾਂ ਦੇ ਵਿੱਚੋਂ ਕਿਸੇ ਨੇ ਅੱਜ ਤੱਕ ਕੁਝ ਨਹੀਂ ਖੱਟਿਆ। ਕਿਤੇ ਦੁਬਾਰਾ ਸੰਨ ਸੰਤਾਲੀ ਨਾ ਬਣੇ, ਟੇਬਲ ਤੇ ਬੈਠ ਕੇ ਮਸਲਾ ਹੱਲ ਕਰੋ। ਲੋਕਾਂ ਦੇ ਤਾਂ ਸੰਤਾਲੀ ਵਾਲੇ ਜ਼ਖਮ ਅਜੇ ਤੱਕ ਨਹੀਂ ਭਰੇ। ਮੈਂ ਤਾਂ ਰੱਬ ਦੇ ਚਰਨਾਂ ਵਿੱਚ ਇਹੋ ਬੇਨਤੀ ਕਰਦਾ, ਹਿੰਦੁਸਤਾਨ ਤੇ ਪਾਕਿਸਤਾਨ ਦੇ ਭਰਾਵਾਂ ਦਾ ਆਪਸ ਵਿੱਚ ਭਾਈਚਾਰਾ ਬਣਿਆ ਰਵੇ ਔਰ ਸਦਾ ਹੀ ਭਾਈਚਾਰਾ ਬਣਿਆ ਰਵੇ।